ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਦਿੱਲੀ ਦੇ ਅਸ਼ੋਕ ਵਿਹਾਰ ਨਾਂ ਦੇ ਇਲਾਕੇ ਵਿੱਚ ਇੱਕ ਪੰਜਾਬੀ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਮੁਖੀ ਦਾ ਨਾਮ ਗੁਰਬਖਸ਼ ਸਿੰਘ ਸੀ। ਗੁਰਬਖਸ਼ ਸਿੰਘ ਦੇ ਘਰ ਉਸ ਦੀ ਪਤਨੀ ਕਰਤਾਰ ਕੌਰ ਤੇ ਪੁੱਤਰ ਰਜਿੰਦਰ ਸਿੰਘ ਤੇ ਉਸ ਦੀ ਪਤਨੀ ਜਸਵੀਰ ਕੌਰ ਤੇ ਰਜਿੰਦਰ ਦਾ ਪੁੱਤਰ ਭਾਵ ਗੁਰਬਖਸ਼ ਸਿੰਘ ਦਾ ਪੋਤਰਾ ਰਮਨਦੀਪ ਸਿੰਘ ਰਹਿੰਦੇ ਸਨ। ਅੱਜ ਗੁਰਬਖਸ਼ ਸਿੰਘ ਦੇ ਪੋਤਰੇ ਰਮਨਦੀਪ ਸਿੰਘ ਦਾ ਜਨਮ ਦਿਨ ਸੀ। ਘਰ ਵਿੱਚ ਤਰ੍ਹਾਂ-ਤਰ੍ਹਾਂ ਦੀ ਸਜਾਵਟ ਕੀਤੀ ਹੋਈ ਸੀ। ਗੁਬਾਰੇ, ਸਟਾਰ, ਰਿਬਨ, ਲੜੀਆਂ, ਫੁੱਲ ਅਤੇ ਚਮਕੀਲੀਆਂ ਲੜੀਆਂ ਦੇ ਨਾਲ ਘਰ ਪੂਰੀ ਤਰ੍ਹਾਂ ਚਮਕ ਰਿਹਾ ਸੀ। ਗੇਟ ਅਤੇ ਬੂਹੇ ਤੇ ਹੈਪੀ ਬਰਥਡੇ ਦਾ ਪੋਸਟਰ ਵੀ ਲੱਗਿਆ ਹੋਇਆ ਸੀ। ਸ਼ਾਮ ਦੇ ਚਾਰ ਵਜੇ ਸਨ ਤਾਂ ਕੇਕ ਕੱਟਣ ਦਾ ਸਮਾਂ ਆਇਆ। ਬੁਲਾਏ ਗਏ ਸਾਰੇ ਆਂਢੀ ਗੁਆਂਢੀ ਤੇ ਰਿਸ਼ਤੇਦਾਰ ਵੀ ਕੇਕ ਟੇਬਲ ਦੇ ਚਾਰੇ ਪਾਸੇ ਇਸ ਇੰਤਜ਼ਾਰ ਵਿੱਚ ਘੇਰਾ ਕੱਤ ਕੇ ਖੜ੍ਹੇ ਸਨ ਕਿ ਰਮਨਦੀਪ ਕੇਕ ਕੱਟੇ ਤੇ ਅਸੀਂ ਹੈਪੀ ਬਰਥਡੇ ਬੋਲੀਏ ਤੇ ਕੇਕ ਦਾ ਸਵਾਦ ਚੱਖੀਏ। ਹੁਣ ਰਮਨਦੀਪ ਇੱਕ ਰਾਜਕੁਮਾਰ ਦੀ ਤਰ੍ਹਾਂ ਸਜ ਧਜ ਕੇ ਆਪਣੇ ਦਾਦਾ ਗੁਰਬਖਸ਼ ਸਿੰਘ ਨਾਲ ਉੱਥੇ ਆਇਆ ਤੇ ਉਸ ਨੇ ਮੋਮਬੱਤੀਆਂ ਬੁਝਾ ਕੇ ਕੇਕ ਕੱਟਿਆ ਤੇ ਸਾਰੇ ਪਹੁੰਚੇ ਹੋਏ ਲੋਕਾਂ ਤੇ ਰਿਸ਼ਤੇਦਾਰਾਂ ਨੇ ਤਾੜੀਆਂ ਮਾਰ ਕੇ ਹੈਪੀ ਬਰਥਡੇ ਕਿਹਾ ਤੇ ਵਾਰੀ-ਵਾਰੀ ਬੋਲਿਆ ਤੇ ਫਿਰ ਸਭਨਾਂ ਨੂੰ ਕੇਕ ਖਵਾਇਆ ਗਿਆ ਤੇ ਇੱਕ ਇਸ ਤੋਂ ਇਲਾਵਾ ਕੌਫੀ ਅਤੇ ਕੋਲਡ ਡਰਿੰਕ ਵੀ ਪਿਆਈ ਗਈ। ਸਭਨਾਂ ਨੇ ਰਮਨਦੀਪ ਨੂੰ ਸ਼ਗਨ ਪਾਇਆ ਤੇ ਵਧਾਈ ਦੇ ਕੇ ਚਲੇ ਗਏ। ਅੱਜ ਸਾਰਾ ਪਰਿਵਾਰ ਬੜਾ ਹੀ ਆਨੰਦਮਈ ਸੀ। ਹੁਣ ਰਮਨਦੀਪ ਨੇ ਆਪਣੇ ਪਾਪਾ ਰਜਿੰਦਰ ਸਿੰਘ ਨੂੰ ਕਿਹਾ, ਪਾਪਾ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਜਨਮ ਦਿਨ ਤੇ ਅਸੀਂ ਤੈਨੂੰ ਫਿਲਮ ਵਿਖਾਉਣ ਲਈ ਸਿਨੇਮੇ ਹਾਲ ਵਿੱਚ ਲੈ ਕੇ ਜਾਵਾਂਗੇ, ਪਰ ਤੁਸੀਂ ਤਾਂ ਵਾਅਦਾ ਭੁੱਲ ਗਏ। ਅੱਗੋਂ ਰਜਿੰਦਰ ਸਿੰਘ ਨੇ ਕਿਹਾ, ਸੌਰੀ ਬੇਟੇ, ਪਰ ਮੈਂ ਵਾਅਦਾ ਨਹੀਂ ਭੁੱਲਿਆ, ਮੈਨੂੰ ਇਹ ਗੱਲ ਯਾਦ ਭੁੱਲ ਗਈ ਸੀ।
ਪਰ ਕੋਈ ਗੱਲ ਨਹੀਂ, ਹੁਣ ਚੱਲੋ ਫਿਲਮ ਵੇਖਣ। ਇਹ ਸੁਣ ਕੇ ਰਮਨਦੀਪ ਬਹੁਤ ਖੁਸ਼ ਹੋਇਆ ਤੇ ਅੱਗੋਂ ਰਮਨਦੀਪ ਕਹਿਣ ਲੱਗਾ, ਚੱਲੋ ਪਿਆਰੇ ਪਾਪਾ ਜੀ, ਕੱਢੋ ਕਾਰ ਬਾਹਰ, ਮੰਮੀ ਤੁਸੀਂ ਵੀ ਚੱਲੋ। ਅੱਗੋਂ ਰਜਿੰਦਰ ਸਿੰਘ ਨੇ ਕਿਹਾ, ਉਹ ਯਾਰ, ਅਸੀਂ ਤੇਰੀ ਮੰਮੀ ਨੂੰ ਥੋੜ੍ਹੀ ਘਰ ਛੱਡ ਕੇ ਜਾਣਾ, ਚਲੋ ਸਾਰੇ ਚੱਲਦੇ ਆਂ। ਜਸਵੀਰ ਜੋ ਪਹਿਲਾਂ ਹੀ ਤਿਆਰ ਸੀ ਤੇ ਕਹਿਣ ਲੱਗੀ ਕਿ ਤਿੰਨੇ ਕਾਰ ਵਿੱਚ ਬੈਠ ਕੇ ਚਲੇ ਜਾਂਦੇ ਆਂ। ਸਿਨੇਮੇ ਦੇ ਨਜ਼ਦੀਕ ਇੱਕ ਬਹੁਤ ਵੱਡਾ ਖੰਡਰ ਸੀ ਅਤੇ ਖੰਡਰ ਦੇ ਨਾਲ ਦੀ ਸੜਕ ਤੋਂ ਪਾਰ ਲੰਘ ਕੇ ਸਿਨੇਮੇ ਤੱਕ ਜਾਣਾ ਪੈਂਦਾ ਸੀ। ਜਦੋਂ ਰਜਿੰਦਰ ਸਿੰਘ ਦੀ ਕਾਰ ਖੰਡਰ ਦੀ ਖੰਡਰ ਦੇ ਨਾਲ ਦੀ ਸੜਕ ਤੋਂ ਗੁਜ਼ਰ ਰਹੀ ਸੀ ਤਾਂ ਖੰਡਰ 'ਚੋਂ ਕਿਸੇ ਔਰਤ ਦੇ ਰੋਣ ਤੇ ਚੀਖਣ ਦੀ ਆਵਾਜ਼ ਆਉਣ ਲੱਗੀ। ਰਜਿੰਦਰ ਨੇ ਆਪਣੀ ਵਹੁਟੀ ਜਸਵੀਰ ਕੌਰ ਨੂੰ ਕਿਹਾ, ਲੱਗਦਾ ਇੱਥੇ ਕੋਈ ਔਰਤ ਮੁਸੀਬਤ ਵਿੱਚ ਹੈ, ਅਸੀਂ ਰੱਬ ਦੇ ਸਿੰਘ ਹਾਂ, ਕਿਉਂ ਨਾ ਪਹਿਲਾਂ ਜਾ ਕੇ ਉਸ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਅੱਗੋਂ ਜਸਵੀਰ ਕੌਰ ਨੇ ਕਿਹਾ, ਛੱਡੋ ਪਰੇ, ਤੁਸੀਂ ਚੱਲੋ, ਆਪਣਾ ਕੰਮ ਹੈ। ਜੀ ਹਾਂ, ਅਸੀਂ ਕਿਸੇ ਨੂੰ ਮੁਸ਼ਕਲ ਵਿੱਚ ਵੇਖ ਕੇ ਕਿਵੇਂ ਜਾ ਸਕਦੇ ਹਾਂ? ਪਾਪਾ ਚੱਲੋ ਕਾਰ ਮੋੜੋ ਉਧਰ। ਇਹ ਸੁਣ ਕੇ ਰਜਿੰਦਰ ਨੇ ਆਪਣੀ ਕਾਰ ਖੰਡਰ ਵੱਲ ਮੋੜੀ। ਕਾਰ ਖੰਡਰ ਵਿੱਚ ਜਾ ਵੜੀ। ਔਰਤ ਦੇ ਰੋਣ ਦੀ ਆਵਾਜ਼ ਹੋਰ ਵੀ ਤੇਜ਼ ਹੋ ਗਈ। ਕਾਰ ਜਦੋਂ ਖੰਡਰ ਦੇ ਵਿਚਕਾਰ ਚਲੀ ਗਈ ਤਾਂ ਉਹਨਾਂ ਨੇ ਵੇਖਿਆ ਕਿ ਖਿਲਰੇ ਵਾਲਾਂ ਵਾਲੀ ਔਰਤ ਮੂੰਹ ਦੂਸਰੇ ਪਾਸੇ ਕਰਕੇ ਉੱਚੀ ਉੱਚੀ ਚੀਖ ਰਹੀ ਸੀ। ਰਜਿੰਦਰ ਸਿੰਘ ਨੇ ਕਾਰ ਖਿਲਾਰੀ ਤੇ ਕਾਰ ਵਿੱਚੋਂ ਬਾਹਰ ਨਿਕਲ ਕੇ ਔਰਤ ਨੂੰ ਪੁੱਛਿਆ ਤੇ ਕਹਿਣ ਲੱਗਾ, ਭੈਣ ਤੂੰ ਇੱਥੇ ਇਕੱਲੀ ਕੀ ਕਰਦੀ ਐ ਤੇ ਕਿਉਂ ਰੋ ਰਹੀ ਐ? ਤਾਂ ਰਜਿੰਦਰ ਸਿੰਘ ਦੀ ਪੁੱਛ ਦਾ ਔਰਤ ਨੇ ਕੋਈ ਜਵਾਬ ਨਾ ਦਿੱਤਾ ਤੇ ਹੋਰ ਉੱਚੀ ਉੱਚੀ ਰੋਣ ਲੱਗੀ। ਰਜਿੰਦਰ ਸਿੰਘ ਨੇ ਫਿਰ ਪੁੱਛਿਆ, ਪਰ ਕੋਈ ਜਵਾਬ ਨਹੀਂ ਮਿਲਿਆ। ਹੁਣ ਰਜਿੰਦਰ ਸਿੰਘ ਨੇ ਔਰਤ ਦਾ ਡੌਲਾ ਫੜ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉਸ ਔਰਤ ਨੇ ਆਪਣੀ ਚੱਕਰੀ ਵਾਂਗੂ ਧੌਣ ਘੁਮਾ ਲਈ ਤੇ ਚਿਹਰਾ ਰਜਿੰਦਰ ਸਿੰਘ ਵੱਲ ਕਰ ਲਿਆ। ਉਸ ਦਾ ਘਿਨਾਉਣਾ ਚਿਹਰਾ ਵੇਖ ਕੇ ਰਜਿੰਦਰ ਸਿੰਘ ਤੇ ਉਸ ਦੇ ਪਰਿਵਾਰ ਦੇ ਹੇਠੋਂ ਜ਼ਮੀਨ ਹੀ ਨਿਕਲ ਗਈ।
ਕਿਉਂਕਿ ਉਹ ਕੋਈ ਔਰਤ ਨਹੀਂ ਸੀ, ਉਹ ਇੱਕ ਡੈਣ ਸੀ, ਜਿਸ ਦਾ ਨਾਮ ਸੀ ਤੂਫਾਨੀ। ਤੂਫਾਨੀ ਡੈਣ। ਜਦੋਂ ਤੂਫਾਨੀ ਡੈਣ ਨੇ ਉਹਨਾਂ ਵੱਲ ਮੂੰਹ ਕੀਤਾ ਤਾਂ ਖੰਡਰ ਵਿੱਚ ਵੀ ਤੂਫਾਨ ਆ ਗਿਆ। ਤੂਫਾਨੀ ਨੇ ਗੁੱਸੇ ਨਾਲ ਰਜਿੰਦਰ ਸਿੰਘ ਨੂੰ ਕਿਹਾ, ਹਾ ਹਾ ਹਾ, ਤੁਸੀਂ ਮੇਰੇ ਇਲਾਕੇ ਵਿੱਚ ਕੀ ਲੈਣ ਆਏ ਹੋ? ਤਾਂ ਰਜਿੰਦਰ ਸਿੰਘ ਨੇ ਕਿਹਾ, ਅਸੀਂ ਰੱਬ ਦੇ ਜੀਅ ਹਾਂ ਅਤੇ ਤੁਹਾਡਾ ਉੱਚੀ ਉੱਚੀ ਰੋਣਾ ਤੇ ਚਿੱਲਾਉਣਾ ਸੁਣ ਕੇ ਸਾਡੇ ਕੋਲੋਂ ਰਿਹਾ ਨਹੀਂ ਗਿਆ ਅਤੇ ਅਸੀਂ ਤੁਹਾਡਾ ਦੁੱਖ ਵੰਡਾਉਣ ਆਏ ਹਾਂ। ਅੱਗੋਂ ਤੂਫਾਨੀ ਡੈਣ ਨੇ ਕਿਹਾ, ਮੇਰਾ ਨਾਮ ਤੂਫਾਨੀ ਹੈ, ਤੂਫਾਨੀ ਡੈਣ। ਹੁਣ ਆ ਗਏ ਹੋ, ਪਰ ਬਚ ਕੇ ਨਹੀਂ ਜਾ ਸਕਦੇ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਮੇਰਾ ਭੋਜਨ ਬਣਨਾ ਪਵੇਗਾ। ਇਹ ਸੁਣ ਕੇ ਰਜਿੰਦਰ ਸਿੰਘ ਨੇ ਕਿਹਾ, ਅਸੀਂ ਤਾਂ ਤੇਰੇ ਭਲੇ ਲਈ ਆਏ ਸੀ। ਜੇਕਰ ਭਲਾ ਸੋਚਣ ਨਾਲ ਸਾਨੂੰ ਇਹ ਸਜ਼ਾ ਮਿਲਣੀ ਹੈ ਤਾਂ ਸਭ ਵਾਹਿਗੁਰੂ ਦੇ ਹੱਥ ਹੈ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਤੂੰ ਮੇਰਾ ਰਾਖਾ ਸਭਨੀ ਥਾਈਂ। ਹੁਣ ਰਜਿੰਦਰ ਸਿੰਘ ਤੇ ਉਸ ਦੀ ਵਹੁਟੀ ਜਸਵੀਰ ਕੌਰ ਤੇ ਉਸ ਦੇ ਪੁੱਤਰ ਰਮਨਦੀਪ ਸਿੰਘ ਨੇ ਆਪਣੇ ਗਲੇ ਵਿੱਚ ਪਏ ਏਕ ਓੰਕਾਰ ਦੀ ਰੱਖਾਂ ਵਾਹਿਗੁਰੂ ਵਾਹਿਗੁਰੂ ਦੇ ਸ਼ਬਦ ਪੜ੍ਹੇ। ਡੈਣ ਦੇ ਜਿਉਂ ਹੀ ਸਾਹਮਣੇ ਕੀਤੀਆਂ ਤਾਂ ਤੂਫਾਨੀ ਡੈਣ ਉੱਤੇ ਆਕਾਸ਼ ਤੋਂ ਇੱਕ ਅਨੋਖੀ ਲਾਈਟ ਪਈ ਤੇ ਡੈਣ ਨੂੰ ਇੱਕਦਮ
ਜਿਉਂ ਹੀ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਬੋਲਿਆ ਤੇ ਡੈਣ ਨੇ ਜਿਉਂ ਹੀ ਸਾਹਮਣੇ ਕੀਤੀਆਂ ਤਾਂ ਤੂਫਾਨੀ ਡੈਣ ਉੱਥੇ ਆਕਾਸ਼ ਤੋਂ ਇੱਕ ਅਨੋਖੀ ਲਾਈਟ ਪਈ ਤੇ ਡੈਣ ਨੂੰ ਇੱਕਦਮ ਚਕਾਚੌਂਧ ਕਰ ਦਿੱਤਾ। ਡੈਣ ਘਬਰਾ ਗਈ ਤੇ ਕਹਿਣ ਲੱਗੀ, ਮੈਨੂੰ ਬਖਸ਼ ਦਿਓ, ਮੈਨੂੰ ਬਖਸ਼ ਦਿਓ, ਤੇ ਇਹ ਕਹਿ ਕੇ ਉੱਥੋਂ ਭੱਜ ਗਈ। ਇਸ ਤਰ੍ਹਾਂ ਰਜਿੰਦਰ ਸਿੰਘ ਤੇ ਉਸਦੇ ਪਰਿਵਾਰ ਨੂੰ ਵਾਹਿਗੁਰੂ ਨੇ ਹੱਥ ਦੇ ਕੇ ਬਚਾ ਲਿਆ। ਹੁਣ ਰਜਿੰਦਰ ਨੇ ਆਪਣੀ ਗੁੱਟ ਤੇ ਬੰਨ੍ਹੀ ਘੜੀ ਵੇਖੀ। ਟਾਈਮ ਕਾਫੀ ਹੋ ਚੁੱਕਾ ਸੀ। ਉਹਨਾਂ ਨੇ ਹੁਣ ਸਿਨੇਮੇ ਨਾ ਜਾਣਾ ਹੀ ਮੁਨਾਸਿਬ ਸਮਝਿਆ
ਅਤੇ ਕਾਰ ਸਮੇਤ ਵਾਪਸ ਆਪਣੇ ਘਰ ਆ ਗਏ। ਆਪਣੇ ਮਾਤਾ-ਪਿਤਾ ਜੀ ਨੂੰ ਸਾਰੀ ਗੱਲ ਸੁਣਾਈ। ਮਾਤਾ-ਪਿਤਾ ਨੇ ਵੀ ਰੱਬ ਦਾ ਲੱਖ ਲੱਖ ਸ਼ੁਕਰਾਨਾ ਮਨਾਇਆ।
ਕਿ ਉਹਨਾਂ ਦਾ ਸਾਰਾ ਪਰਿਵਾਰ ਵਾਹਿਗੁਰੂ ਦੀ ਮਿਹਰ ਸਦਕਾ ਘਰ ਆ ਗਿਆ। ਸੋ ਬੱਚਿਓ, ਭਲਾ ਕਰਨ ਦਾ ਸੋਚਣ ਨਾਲ ਤੁਹਾਡਾ ਕਦੇ ਵੀ ਬੁਰਾ ਨਹੀਂ ਹੋ ਸਕਦਾ। ਦੁਸ਼ਮਣ ਜਿੰਨਾ ਮਰਜ਼ੀ ਤਾਕਤਵਰ ਕਿਉਂ ਨਾ ਹੋਵੇ, ਤੁਹਾਡਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਚੰਗੇ ਤੇ ਧਾਰਮਿਕ ਵਿਚਾਰਾਂ ਵਾਲੇ ਇਨਸਾਨਾਂ ਦੇ ਵਾਹਿਗੁਰੂ ਹਮੇਸ਼ਾ ਅੰਗ ਸੰਗ ਸਹਾਈ ਹੁੰਦਾ ਏ। ਇਸ ਤਰ੍ਹਾਂ ਰਜਿੰਦਰ ਤੇ ਸਾਰਾ ਪਰਿਵਾਰ ਹੁਣ ਬਹੁਤ ਜ਼ਿਆਦਾ ਖੁਸ਼ ਸਨ, ਕਿਉਂਕਿ ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਪਰਮਾਤਮਾ ਦਾ ਹੱਥ ਉਹਨਾਂ ਦੇ ਸਿਰ ਤੇ ਹਮੇਸ਼ਾ ਏ ਤੇ ਉਹ ਉਹਨਾਂ ਨੂੰ ਕਦੇ ਵੀ ਮੁਸੀਬਤ ਵਿੱਚ ਨਹੀਂ ਪੈਣ ਦੇਵੇਗਾ। ਉਹ ਬਹੁਤ ਖੁਸ਼ ਸਨ ਤੇ ਹੁਣ ਉਹਨਾਂ ਦੇ ਬੇਟੇ ਨੇ ਕਿਹਾ ਕਿ ਆਪਾਂ ਕੱਲ੍ਹ ਦਿਨੇ ਸਿਨੇਮਾ ਦੇਖਣ ਜਾਵਾਂਗੇ ਤੇ ਪਾਰਟੀ ਵੀ ਕਰਾਂਗੇ। ਇਸ ਤਰ੍ਹਾਂ ਹੁਣ ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ।
ਤੇ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦਾ ਭਲਾ ਸੋਚਦੇ ਹਾਂ, ਤਾਂ ਫਿਰ ਚਾਹੇ ਕੋਈ ਸਾਡਾ ਕਿੰਨਾ ਮਰਜ਼ੀ ਬੁਰਾ ਸੋਚਦਾ ਹੋਵੇ, ਉਹ ਸਾਡਾ ਕਦੇ ਵੀ ਬੁਰਾ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਉਸ ਨੂੰ ਕੀਤੇ ਹੋਏ ਬੁਰੇ ਕਰਮਾਂ ਦੀ ਸਜ਼ਾ ਜ਼ਰੂਰ ਦਿੰਦਾ ਏ ਤੇ ਤੁਹਾਨੂੰ ਤੁਹਾਡੇ ਚੰਗੇ ਕਰਮਾਂ ਦਾ ਫਲ ਵੀ ਜ਼ਰੂਰ ਦਿੰਦਾ ਏ। ਇਸ ਲਈ ਹਮੇਸ਼ਾ ਚੰਗੇ ਕਰਮ ਕਰਿਆ ਕਰੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।